ਆ ਗੁੱਡੀ ਭਾਈ, ਗੱਲ ਸੁਣੀ?
ਹਾਂ ਵੀਰੇ, ਦੱਸ।
ਆ ਭਾਈ ਗੁੱਡੀ, ਮੇਰਾ ਪਿੰਡ ਨਾ ਚੱਕ ਵਾਲਾ ਗਾ, ਤੇ ਮੈਨੂੰ ਐਂ ਜੇ ਲੱਗਦਾ ਵੀ ਜਿਵੇਂ ਤੁਸੀਂ ਥੋੜੇ ਜਿਹੇ ਦਿਨ ਪਹਿਲਾਂ ਸਾਡੇ ਪਿੰਡ ਜਾ ਕੇ ਆਏ ਹੁੰਦੇ ਹੋ।
ਚੱਕ ਵਾਲਾ? ਹਾਂ ਵੀਰੇ, ਮੈਂ ਚੱਕ ਵਾਲੇ ਗਈ ਸਾਂ।
ਮੇਰਾ ਨਾਂ ਬਿੱਕਰ ਸਿੰਘ ਹੈਗਾ। ਵੈਸੇ ਮੈਂ ਆਹ ਰਿਸ਼ਤੇ ਰੁਸ਼ਤੇ ਜੇ ਕਰਾ ਦਿੰਦਾ ਹੁੰਨਾਗਾ, ਮੈਨੂੰ ਸਾਰੇ ਵਿਚੋਲੇ ਹੀ ਕਹਿੰਦੇ ਨੇ ਲਗਭਗ। ਤੇ ਉਹਨਾਂ ਦੀ ਨਾ ਮੇਰੇ ਨਾਲ ਗੱਲ ਹੋਈ ਸੀ ਮੁੰਡੇ ਵਾਲਿਆਂ ਦੀ, ਉਹ ਵੀ ਹੁਣ ਮੈਨੂੰ ਕਹਿੰਦੇ ਸੀ ਵੀ ਰਿਸ਼ਤਾ ਕਰਾ ਭਾਈ ਸਾਡੇ ਮੁੰਡੇ ਨੂੰ, ਵੀ ਉਹਦਾ ਤਾਂ ਅਸੀਂ ਕੁੜੀ ਦਾ ਚੁਕਾਤਾ ਸਮਾਨ।
ਆਹ ਗੱਲ ਸੁਣਨੀ ਵੀਰਾ, ਆ ਬੁੜੇ ਨਾਲ ਕੀ ਚੁਗਲੀਆਂ ਜਿਹੀਆਂ ਕਰੀ ਜਾਂਦੀ ਸੀ ਤੂੰ?
ਨਾ ਭਾਬੀ, ਕੋਈ ਚੁਗਲੀਆਂ ਨਹੀਂ ਕੀਤੀਆਂ। ਉਹ ਤਾਂ ਬਾਪੂ ਮੇਰਾ ਹਾਲ ਚਾਲ ਪੁੱਛਣ ਲੱਗ ਗਿਆ ਸੀ।
ਅੱਛਾ, ਹਾਲ ਚਾਲ ਪੁੱਛਣ ਲੱਗਾ ਸੀ। ਨਹੀਂ, ਸਿੱਧਮ ਸਿੱਧਾ ਕਹਿ, ਉਹ ਬਿੜਕਾ ਲੈਂਦਾ ਸੀਗਾ।
ਪੁੱਛ ਨਾ ਭਾਈ, ਕੀ ਦੱਸਾਂ ਤੈਨੂੰ, ਪ੍ਰਾਹੁਣੇ ਨੂੰ ਨੌਕਰੀ ਕਿਹੜਾ ਮਿਲ ਗਈ, ਅਸਮਾਨ ਤੇ ਬੈਠ ਗਿਆ। ਸਾਨੂੰ ਤਾਂ ਹੁਣ ਸਮਝਦੀ ਕੁਛ ਨਹੀਂ ਗਾ ਉਹ।
ਬਿੱਕਰ ਸਿਆਂ, ਕਿਤੇ ਆ ਉਹੀ ਕੁੜੀ ਤਾਂ ਨਹੀਂ ਜਿਹੜੀ ਸਾਡੇ ਪਿੰਡ ਵਾਲੇ ਉਹ ਲਾਲਚੀ ਜਿਹੇ ਦੇ ਘਰੇ ਜਾ ਕੇ ਆਈ ਸੀ? ਜਾਂ ਫਿਰ ਇਹਦੇ ਕਬੀਲੇ ਦੀ ਹੋਊਗੀ? ਪੁੱਛੀਏ ਨਾ ਖਾਂ ਇਹਨੂੰ। ਆ ਗੁੱਡੀ ਭਾਈ, ਗੱਲ ਸੁਣੀ?
ਹਾਂ ਵੀਰੇ, ਦੱਸ।
ਆ ਭਾਈ ਗੁੱਡੀ, ਮੇਰਾ ਪਿੰਡ ਨਾ ਚੱਕ ਵਾਲਾ ਗਾ, ਤੇ ਮੈਨੂੰ ਐਂ ਜੇ ਲੱਗਦਾ ਵੀ ਜਿਵੇਂ ਤੁਸੀਂ ਥੋੜੇ ਜਿਹੇ ਦਿਨ ਪਹਿਲਾਂ ਸਾਡੇ ਪਿੰਡ ਜਾ ਕੇ ਆਏ ਹੁੰਦੇ ਹੋ।
ਚੱਕ ਵਾਲਾ? ਹਾਂ ਵੀਰੇ, ਮੈਂ ਚੱਕ ਵਾਲੇ ਗਈ ਸਾਂ।
ਉਹ ਗੱਲ ਐ ਆ ਭਾਈ, ਉੱਥੋਂ ਨਾ ਸਾਡੇ ਪਿੰਡੋਂ ਇੱਥੋਂ ਨਾ ਕੁੜੀ ਵਿਆਹੀ ਆ ਇੱਕ ਸਾਡੇ ਪਿੰਡ, ਤੇ ਉਹ ਬੰਦੇ ਥੋੜੇ ਜਿਹੇ ਲਾਲਚੀ ਨੇ ਭਾਈ। ਪਹਿਲਾਂ ਤਾਂ ਚੱਲ ਮੁੰਡਾ ਉਹ ਵਿਹਲਾ ਬੋਲਾ ਜਿਹਾ ਸੀਗਾ, ਹੁਣ ਉਹਦੀ ਨੌਕਰੀ ਨੂਕਰੀ ਲੱਗ ਗਈ ਸੀ, ਤੇ ਉਹਨਾਂ ਨੇ ਨਾ ਉਹਦਾ ਕੁੜੀ ਦਾ ਵਿਚਾਰੀ ਦਾ ਸਮਾਨ ਸਮੂਨ ਚੁਕਾਤਾ, ਤੇ ਤੁਸੀਂ ਉਹਨਾਂ ਦੇ ਘਰੇ ਗਏ ਸੀ ਮੈਨੂੰ ਲੱਗਦਾ।
ਹਾਂ ਹਾਂ ਵੀਰੇ, ਉਹਨਾਂ ਦੇ ਘਰੇ ਗਈ ਸੀ ਮੈਂ। ਉਹ ਵਿਚਾਰੇ ਗੁਰਮੁਖ ਬਾਪੂ ਦੀ ਕੁੜੀ ਏ, ਇਸੇ ਪਿੰਡ 'ਚ ਹੀ ਰਹਿੰਦੇ ਨੇ ਬਾਪੂ ਗੁਰਮੁਖ ਹੋਰੀ।
ਅੱਛਾ, ਹਾਂ ਹਾਂ ਭਾਈ, ਠੀਕ ਹੈ।
ਮੇਰਾ ਉਹਨਾਂ ਦੇ ਘਰੇ ਕਾਫੀ ਆਉਣਾ ਜਾਣਾ ਏ, ਲੰਘਦੀ ਟੱਪਦੀ ਜਾ ਆਉਣੀ ਆ, ਦੁੱਖ ਸੁੱਖ ਸੁਣ ਲੈਣੀ ਆ ਵਿਚਾਰੇ ਬਾਪੂ ਦਾ, ਬਜ਼ੁਰਗ ਦਾ। ਜਦੋਂ ਉਹਨੇ ਮੈਨੂੰ ਆਪਣੀ ਕੁੜੀ ਬਾਰੇ ਦੱਸਿਆ ਕਿ ਮੇਰੀ ਕੁੜੀ ਦਾ ਸਮਾਨ ਚੁਕਾਤਾ ਸਹੁਰਿਆਂ ਨੇ, ਮੇਰੇ ਤਾਂ ਨਾ ਦੁੱਖ ਜਰਿਆ ਨਹੀਂ ਗਿਆ। ਤਾਂ ਮੈਂ ਤੁਹਾਡੇ ਪਿੰਡ ਗਈ ਸੀ ਵੀ ਦੇਖਾਂ ਤਾਂ ਸਹੀ ਜਾ ਕੇ ਕੀ ਗੱਲਬਾਤ ਏ, ਕੀ ਕਰਦੇ ਨੇ ਉਹ।
ਹਾਂ ਹਾਂ, ਉਹ ਗੱਲ ਤਾਂ ਸਹੀ ਹੈ ਭਾਈ, ਇਹ ਦੁੱਖ ਜਰੇ ਤਾਂ ਕਿੱਥੇ ਜਾਂਦੇ ਨੇ। ਪਰ ਉਹ ਸੋਨੂੰ ਕੀ ਕਹਿੰਦੇ ਸੀ, ਤੁਹਾਡੇ ਨਾਲ ਕੀ ਗੱਲ ਹੋਈ ਹੈ ਉਹਨਾਂ ਦੀ?
ਵੇ ਵੀਰਾ, ਪਹਿਲੇ ਤੇ ਮੈਨੂੰ ਤੂੰ ਇਹ ਦੱਸ, ਉਹ ਤੁਹਾਡੇ ਸਕੇ ਘਰਾਂ ਚੋਂ ਆ?
ਉਹ ਨਹੀਂ ਨਹੀਂ ਭਾਈ, ਸਕੇ ਸੁੱਕੇ ਕਾਨੂੰਨ ਨੇ, ਮੈਂ ਤਾਂ ਉਹਨਾਂ ਦੇ ਪਿੰਡ ਦਾ। ਮੈਂ ਸਾਰੀ ਗੱਲ ਦੱਸਦਾ, ਮੇਰਾ ਨਾਂ ਬਿੱਕਰ ਸਿੰਘ ਹੈਗਾ। ਵੈਸੇ ਮੈਂ ਆਹ ਰਿਸ਼ਤੇ ਰੁਸ਼ਤੇ ਜੇ ਕਰਾ ਦਿੰਦਾ ਹੁੰਨਾਗਾ, ਮੈਨੂੰ ਸਾਰੇ ਵਿਚੋਲੇ ਹੀ ਕਹਿੰਦੇ ਨੇ ਲਗਭਗ। ਤੇ ਉਹਨਾਂ ਦੀ ਨਾ ਮੇਰੇ ਨਾਲ ਗੱਲ ਹੋਈ ਸੀ ਮੁੰਡੇ ਵਾਲਿਆਂ ਦੀ, ਉਹ ਵੀ ਹੁਣ ਮੈਨੂੰ ਕਹਿੰਦੇ ਸੀ ਵੀ ਰਿਸ਼ਤਾ ਕਰਾ ਭਾਈ ਸਾਡੇ ਮੁੰਡੇ ਨੂੰ, ਵੀ ਉਹਦਾ ਤਾਂ ਅਸੀਂ ਕੁੜੀ ਦਾ ਚੁਕਾਤਾ ਸਮਾਨ, ਤੇ ਉਹ ਪੈਸੇ ਪੂਸੇ ਜੇ ਵੀ ਦੇ ਕੇ ਗਏ ਸੀ ਮੈਨੂੰ, ਕੁਛ ਕੁ ਤਾਂ ਦੇ ਗਏ ਸੀ, ਕੁਛ ਕਹਿੰਦੇ ਭਾਈ ਫੇਰ ਦੇਵਾਂਗੇ, ਨਾਲੇ ਸ਼ਾਂਪ ਸ਼ੂੰਪ ਪਾਉਣ ਨੂੰ ਕਹਿੰਦੇ ਸੀ, ਲਾਲਚ ਦਿੰਦੇ ਸੀ ਬਸ ਮੈਨੂੰ, ਕਹਿੰਦੇ ਰਿਸ਼ਤਾ ਜ਼ਰੂਰ ਕਰਾਈ ਸਾਡੇ ਮੁੰਡੇ ਨੂੰ।
ਵੇ ਵੀਰ, ਇਹ ਭਗਵਾਨ ਦਾ ਵਾਸਤਾ ਏ, ਇਹ ਕੰਮ ਨਾ ਤੂੰ ਕਰੀ। ਕਿਉਂ ਪਾਪਾਂ ਦਾ ਅਧਿਕਾਰੀ ਬਣਦਾ ਏ ਤੂੰ? ਉਹ ਵਿਚਾਰੇ ਗੁਰਮੁਖ ਹੋਰੀ ਤੇ ਪਹਿਲੀ ਬੜੇ ਦੁਖੀ ਨੇ। ਜਦੋਂ ਦੀ ਇਹ ਗੱਲ ਹੋਈ ਹੈ ਨਾ, ਵਿਚਾਰੇ ਗੁਰਮੁਖ ਬਾਪੂ ਦਾ ਤਾਂ ਮੂੰਹ ਹੀ ਉੱਡਿਆ ਹੋਇਆ।
ਹਾਂ ਹਾਂ,
ਕੋਈ ਰਿਸ਼ਤਾ ਰੁਸ਼ਤਾ ਨਹੀਂ ਕਰਾਉਣਾ ਤੁਸੀਂ। ਮੇਰਾ ਵੀਰ ਬਣ ਕੇ ਨਾ ਸਾਥ ਦੇ ਵਿਚਾਰੇ ਵੀਰਾਂ ਦਾ।
ਨਹੀਂ ਉਹ ਤਾਂ ਭਾਈ ਤੁਹਾਡੀ ਗੱਲ ਠੀਕ ਹੈ, ਰਿਸ਼ਤਾ ਤਾਂ ਮੈਂ ਵੀ ਨਹੀਂ ਕਰਾ ਕੇ ਰਾਜੀ। ਬਾਕੀ ਤੁਹਾਡੀ ਗੱਲ ਸਹੀ ਆ, ਆਪਾਂ ਸਾਥ ਭਾਈ ਉਹ ਕੁੜੀ ਦਾ ਹੀ ਦੇਵਾਂਗੇ, ਠੀਕ ਹੈ, ਭਾਵੇਂ ਕੁਛ ਮਰਜ਼ੀ ਹੋ ਜੇ।
ਠੀਕ ਹੈ ਵੀਰੇ, ਜਿਉਂਦਾ ਵਸਦਾ ਰਹਿ, ਇਹ ਭਗਵਾਨ ਤੇਰਾ ਭਲਾ ਕਰੇ। ਬਸ ਆਪਾਂ ਰਲ ਮਿਲ ਕੇ ਨਾ ਵਿਚਾਰੇ ਵੀਰਾਂ ਦਾ ਘਰ ਵਸਾਉਣਾ ਹੈ।
ਹਾਂ ਹਾਂ ਭਾਈ ਠੀਕ ਹੈ।
ਬੜਾ ਸ਼ਰੀਫ ਪਰਿਵਾਰ ਹੈ ਵਿਚਾਰਿਆਂ ਦਾ, ਮੁੰਡਾ ਵੀ ਦੇਖ ਲਓ, ਉਹ ਸਿੱਧਾ ਸਾਦਾ ਜਾਏ, ਭਗਤਾ ਉਹਦਾ ਨਾਮ, ਉਹ ਤੇ ਬਸ ਰੱਬ ਦਾ ਭਗਤੀ ਹੈ ਵਿਚਾਰਾ।
ਅੱਛਾ ਅੱਛਾ, ਉਹ ਚਲੋ ਭਾਈ, ਜੋ ਰੱਬ ਨੇ ਕਰਿਆ ਨਾ, ਹੁਣ ਉਹਨੂੰ ਮੋੜ ਤਾਂ ਸਕਦੇ ਨਹੀਂ, ਉਹਦੇ ਰੰਗ ਆ ਗਏ, ਪਰ ਆਪਾਂ ਸਾਥ ਵੀਰਾਂ ਦੀ ਦੇਵਾਂਗੇ ਉਹ ਕੁੜੀ ਦਾ।
ਠੀਕ ਹੈ ਵੀਰੇ, ਤੈਨੂੰ ਰਿਸ਼ਤੇ ਨੂੰ ਕਹਿਣ ਨਾ ਤੇ ਤੂੰ ਲਾਰਾ ਲੱਪਾ ਹੀ ਲਾਈ ਰੱਖੀ।
ਕੋਈ ਨਾ ਕੋਈ ਨਾ ਭਾਈ, ਤੁਸੀਂ ਬੇਫਿਕਰ ਰਹੋ, ਮੈਂ ਉਹਨਾਂ ਨੂੰ ਹਜੇ ਲਾਰੇ ਲੱਪਿਆਂ 'ਚ ਹੀ ਰੱਖੂੰਗਾ। ਉਹ ਲਾਲਚੀ ਬੰਦੇ ਆ ਸਿਰੇ ਦੇ, ਉਹਨਾਂ ਦਾ ਸਾਥ ਥੋੜ੍ਹੀ ਦੇਵਾਂਗਾ ਮੈਂ।
ਵੇ ਵੀਰਾ, ਲਾਲਚ ਦੀ ਕੀ ਦੱਸਾਂ, ਬੁੜੀ ਤੇ ਬੜੀ ਖਰਾਬ ਹੈ, ਬੜੀ ਔਖੀ ਭਾਰੀ ਹੁੰਦੀ ਸੀ ਜਦੋਂ ਮੈਂ ਗਈ। ਇੱਕ ਵਾਰ ਤੇ ਮੈਨੂੰ ਬੜਾ ਪਈ ਕੁੱਦ ਕੇ, ਫਿਰ ਮੈਂ ਚਾਰ ਗੱਲਾਂ ਸੁਣਾਈਆਂ, ਫੇਰ ਟਿਕੀ ਏ ਉਹ। ਕਹਿੰਦੀ ਤਲਾਕ ਲੈਤਾ ਹੋਇਆ। ਤਲਾਕ ਕਿੱਥੇ ਦਿੱਤਾ ਹੈ ਵਿਚਾਰੀ ਵੀਰਾਂ ਨੂੰ? ਐਦਾਂ ਹੀ ਸਮਾਨ ਚੁਕਾਤਾ। ਇਹ ਸ਼ਰੀਫ ਪਰਿਵਾਰ ਹੈ, ਕਿਹੜਾ ਕਿਸੇ ਨੇ ਕੁਝ ਕਹਿਣਾ ਹੈ? ਇਹ ਲੋਕ ਵੀ ਡਾਂਗ ਵਾਲੇ ਬੰਦੇ ਤੋਂ ਠੀਕ ਆਉਂਦੇ ਨੇ। ਮੈਂ ਫਿਰ ਸਮਝਾ ਕੇ ਆਈ, ਮੈਂ ਫਿਰ ਬੋਲਤਾ ਵੀ ਜੇ ਤਲਾਕ ਦੇਣਾ ਹੈ ਨਾ, ਫੇਰ ਪਤਾ ਲੱਗੇ ਤੈਨੂੰ। ਜ਼ਮੀਨ ਚੋਂ ਵੀ ਅਗਲੀ ਮਾਲਕਣ ਹੈ ਤੇ ਘਰ ਚੋਂ ਵੀ ਅੱਧ ਲਏਗੀ ਤੁਹਾਡੇ ਚੋਂ। ਫੇਰ ਟਿਕੀ ਹੈ ਬੁੜੀ।
ਉਹ ਸਹੀ ਗੱਲ ਆ ਭਾਈ, ਅੱਜ ਕੱਲ੍ਹ ਨਾ ਡਾਂਗ ਵਾਲੇ ਤੋਂ ਲੋਟ ਆਉਂਦੇ ਨੇ ਸਾਰੇ ਇਹ, ਐਂ ਕਾਹਨੂੰ ਟੇਕਣ ਵਾਲੀ ਸੀ ਉਹ। ਨਾਲੇ ਮੇਰੀ ਗੱਲ ਸੁਣ ਗੁੱਡੀ, ਜੋ ਕੁਛ ਮਰਜ਼ੀ ਹੋ ਜੇ ਆਪਾਂ ਸਾਥ ਉਹ ਕੁੜੀ ਦੀ ਦੇਵਾਂਗੇ, ਉਹਦਾ ਘਰ ਵਸਾਵਾਂਗੇ। ਉਹ ਨਾਲੇ ਜਿਹੜਾ ਕਿਸੇ ਨੂੰ ਦੇਖ ਕੇ ਖੁਸ਼ ਹੁੰਦਾ ਨਾ, ਰੱਬ ਉਸੇ ਤੇ ਰਾਜੀ ਹੁੰਦਾਗਾ। ਉਹਨਾਂ ਲਾਲਚੀ ਬੰਦਿਆਂ ਦਾ ਸਾਥ ਜਮਾਂ ਨਹੀਂ ਦੇਣਾ ਆਪਾਂ। ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖਿਓ ਭਾਈ।
ਹਾਂ ਠੀਕ ਹੈ ਵੀਰੇ, ਹੁਣ ਮੈਂ ਚੱਲਦੀ ਹਾਂ।
ਠੀਕ ਹੈ, ਠੀਕ ਹੈ ਭਾਈ।
ਹਾਏ ਹਾਏ ਮੈਂ ਮਰ ਜਾਵਾਂ, ਕਿੱਡੇ ਮਤਲਬੀ ਲੋਕ ਨੇ। ਇਹ ਧੀ ਦਿਆਣੀ ਬਾਰੇ ਤੇ ਬੁੱਢੀ ਨੇ ਕੀ ਸੋਚਣਾ ਸੀ ਤੇ ਮੁੰਡੇ ਦਾ ਦੂਜਾ ਵਿਆਹ ਕਰਨ ਲਈ ਤਿਆਰ ਹੋ ਗਈ। ਸ਼ੁਕਰ ਹੈ ਬਾਈ ਬਿੱਕਰ ਨੇ ਮੈਨੂੰ ਦੱਸ ਦਿੱਤਾ ਹੈ। ਪਹਿਲਾਂ ਤਾਂ ਮੈਂ ਇਕੱਲੀ ਸੀ, ਚੱਲ ਹੁਣ ਤੇ ਬਾਈ ਬਿੱਕਰ ਵੀ ਮੇਰੇ ਨਾਲ ਹੈ। ਅਸੀਂ ਦੋਨੋਂ ਰਲ ਮਿਲ ਕੇ ਨਾ ਵਿਚਾਰੇ ਵੀਰਾਂ ਦਾ ਮਸਲਾ ਤੇ ਹੱਲ ਕਰਾਂਗੇ। ਇਹ ਗੱਲ ਤੇ ਮੈਂ ਬਾਪੂ ਗੁਰਮੁਖ ਨੂੰ ਜ਼ਰੂਰ ਦੱਸਾਂਗੀ, ਕਿਤੇ ਇਹ ਨਾ ਹੋਵੇ ਬੁੱਢੀ ਆਪਣੇ ਮੁੰਡੇ ਦਾ ਦੂਜਾ ਵਿਆਹ ਕਰ ਲਵੇ ਤੇ ਅਸੀਂ ਹੱਥ ਮਲਦੇ ਰਹਿ ਜਾਈਏ। ਜਾਵਾਂਗੀ ਗੁਰਮੁਖ ਬਾਪੂ ਕੋਲੇ।
ਆ ਸਕੂਲ ਵਾਲਾ ਵਧੀਆ ਜਵਾਕੜੀ ਦਾ ਹੱਲ ਹੋ ਗਿਆ, ਮਾਸਟਰਾਂ ਨੂੰ ਕਹਿ ਕੇ ਉਸੇ ਕਲਾਸ 'ਚ ਰਖਾਤੀ, ਨਾਲੇ ਤਾਂ ਸਾਲ ਬਚ ਗਿਆ ਵਿਚਾਰੀ ਦਾ।
ਇੱਧਰ ਨਾ ਪਾਣੀ ਨਿਕਲੀ ਜਾਂਦਾ ਹੋਵੇ ਕਿਤੇ ਦੁਬਾਰੇ, ਨਿਕਲੀ ਜਾਂਦਾ।
ਕਿਵੇਂ ਹੈ ਬਾਈ ਗੁਰਮੁਖਾ?
ਬਸ ਭਾਈ ਠੀਕ ਹੈ, ਭੋਗੀ ਜਾਂਦੇ ਬਸ, ਕੀ ਦੱਸੀਏ ਤੈਨੂੰ, ਪਤਾ ਹੀ ਹੈ ਤੈਨੂੰ ਭਾਈ।
ਪਤਾ ਹੀ ਤਾਂ, ਤਾਂ ਹੀ ਤਾਂ ਦੁੱਖ ਆਉਂਦਾ ਹੈ। ਉਹ ਧੀ ਵੀ ਤੋਰਤੀ, ਨਾਲ ਜਿਹੜੀ ਜੈ ਰੋਇਆ ਨੇ ਜਿਹੜੀ ਜੰਮੀ ਸੀ ਉਹ ਤਾਂ ਆਪਦੀ ਸੀ ਉਹਨਾਂ ਦੀ, ਉਹ ਵੀ ਤੋਰਤੀ।
ਪੁੱਛਣਾ ਭਾਈ, ਕੀ ਦੱਸਾਂ ਤੈਨੂੰ, ਪ੍ਰਾਹੁਣੇ ਨੂੰ ਨੌਕਰੀ ਕਿਹੜਾ ਮਿਲ ਗਈ, ਅਸਮਾਨ ਤੇ ਬੈਠ ਗਿਆ। ਸਾਨੂੰ ਤਾਂ ਹੁਣ ਸਮਝਦੀ ਕੁਛ ਨਹੀਂ ਗਾ ਉਹ, ਕੀ ਕਰੀਏ।
ਅੱਛਾ, ਇੰਨਾ ਮਾਨ ਹੋ ਗਿਆ ਉਹਨਾਂ ਨੂੰ ਵੀ ਨੌਕਰੀ ਮਿਲ ਗਈ। ਕਿਉਂ ਫਿਰ ਕੁੜੀ ਨੂੰ ਕੀ ਹੋਇਆ ਸੀ ਆਪਣੀ ਨੂੰ?
ਬਾਹਲਾ ਜ਼ਿਆਦਾ। ਬਸ ਅੱਗੇ ਤਾਂ ਮਾੜੇ ਭਾਗ ਵਾਲੀ ਆ ਸਾਡੇ ਵਾਸਤੇ, ਹੁਣ ਇੱਕ ਤਾਂ ਉਹਦੀ ਸੱਸ ਐਡੀ ਚੱਕਵੀਂ ਐ, ਇੰਨਾ ਮੰਦਾ ਚੰਗਾ ਬੋਲਦੇ ਕੁੜੀ ਨੂੰ, ਕਿੰਨੇ ਵਾਰੀ ਕੁੱਟਿਆ ਕੱਟਿਆ, ਫੇਰ ਵੀ ਵਿਚਾਰੀ ਚੁੱਪ ਕਰਕੇ ਪੀ ਗਈ ਐ, ਉਹ ਤਾਂ ਦੱਸਿਆ ਨਹੀਂ।
ਹਾਏ, ਆਪਣੀ ਕੁੜੀ ਨਰਮ ਬਾਹਲੀ ਆ ਬਾਈ, ਬਹੁਤ ਨਰਮ ਹੈ। ਉਹਨੇ ਤਾਂ ਉਹ ਦੱਸਿਆ ਹੋਣਾ ਤੈਨੂੰ ਜਦੋਂ ਜਮਾ ਸਿਰ ਉੱਤੋਂ ਦੀ ਪਾਣੀ ਲੰਘ ਗਿਆ।
ਹੋਰ ਗਲੀ 'ਚ ਸਮਾਨ ਰੱਖ ਕੇ ਕਹਿੰਦੇ ਲੈ ਜਾਓ ਆਪਦੀ ਨੂੰ, ਨਾਲੇ ਕੁੜੀ ਤੋਰਤੀ। ਪੰਚਾਇਤ ਵੱਲ ਗਿਆ ਸੀ, ਕਿਸੇ ਦੀ ਵੀ ਨਹੀਂ ਸੁਣੀ।
ਕੋਈ ਨਾ ਬਾਈ, ਰੋ ਨਾ, ਤੇਰਾ ਕਿਹੜਾ ਰੱਬ ਵੇਚਿਆ? ਮਾੜੇ ਤਾਂ ਉਹ ਨੇ ਜਿਨ੍ਹਾਂ ਨੇ ਪੰਚਾਇਤ ਨੂੰ ਵੀ ਧੱਕਤਾ, ਤੂੰ ਰੱਬ ਥੋੜੀ ਵੇਚਿਆ। ਕੋਈ ਨਹੀਂ, ਰੱਬ ਆਪਣੀ ਸੁਣੂਗਾ, ਆਪਣੀ ਧੀ ਦੀ ਸੁਣੂਗਾ। ਕੋਈ ਨਾ, ਮਨ ਜਮਾ ਨਾ ਹੌਲਾ ਕਰ।
ਪਤਾ ਨਹੀਂ ਭਾਈ ਕਦੋਂ ਰੱਬ ਸੁਣੂਗਾ, ਪਤਾ ਨਹੀਂ ਜਦੋਂ ਮੈਂ ਮਰ ਗਿਆ ਕਿ ਉਦੋਂ ਸੁਣੂਗਾ।
ਬਸ ਬਾਈ ਰੋ ਨਾ, ਜੇ ਨਿੱਜੜਾ ਨੇ ਤੋਰ ਹੀ ਦਿੱਤੀ, ਉਹਦਾ ਕੁੜੀ ਦਾ ਬਣਦਾ ਹਿੱਸਾ ਤਾਂ ਦੇਣ, ਉਹਦੇ ਸਾਰੇ ਦਿਨ ਕੱਟ ਲਏ, ਤੂੰ ਕੀ ਕਰੇਂਗਾ?
ਹਾਂ ਭਾਈ, ਤੁਹਾਡੀ ਗੱਲ ਤਾਂ ਠੀਕ ਹੈ, ਮੈਂ ਵੀ ਕਰਦਾ ਫਿਰਦਾ ਕੋਈ ਬੰਨ ਸੁੱਭ, ਕੋਈ ਤਾਂ ਹੱਲ ਹੋ ਜੇ।
ਹਾਂ ਬਾਈ, ਸਭ ਕੁਝ ਹੋ ਜੂ, ਇੰਨਾ ਸ਼ੁਕਰ ਕਰ ਤੇਰੀ ਨੂੰਹ ਦਾ ਸੁਭਾਅ ਬਾਹਲਾ ਚੰਗਾ ਹੈ, ਜਿਹੜੇ ਆਈ ਨੂੰ ਕੁੜੀ ਨੂੰ ਗਲ ਨਾਲ ਲਾ ਲਿਆ, ਕੁਛ ਨਹੀਂ ਬੋਲੀ ਹੈਗੀ। ਤੇ ਅੱਜ ਕੱਲ੍ਹ ਦੀਆਂ ਤਾਂ ਐਂ ਕਹਿੰਦੀਆਂ ਆਪਦੇ ਘਰੇ ਜਾ, ਮੈਂ ਕੋਈ ਤੇਰੀ ਨੌਕਰਾਣੀ ਨਹੀਂ ਲੱਗੀ, ਆਹ ਗੱਲ ਹੋ ਜਾਂਦੀ ਹੈ।
ਹਾਂ ਭਾਈ, ਨੂੰਹ ਤਾਂ ਚੰਗੀ ਹੈ ਮੇਰੀ। ਚਲੋ ਕੋਈ ਨਹੀਂ ਭਾਈ, ਚੰਗਾ।
ਠੀਕ ਹੈ ਬਾਈ।
ਹੇ ਪਰਮਾਤਮਾ, ਮੈਂ ਤਾਂ ਪਹਿਲਾਂ ਹੀ ਬਹੁਤ ਦੁੱਖਾਂ ਦਾ ਮਾਰਿਆ ਹੋਇਆ, ਇੰਨੇ ਦੁੱਖ ਨਾ ਦੇ ਮਾਲਕਾ। ਸੱਚੇ ਪਾਤਸ਼ਾਹ, ਮੈਂ ਤਾਂ ਇੱਕ ਦੁੱਖ ਸਮੇਟਣ ਦੀ ਕੋਸ਼ਿਸ਼ ਕਰਦਾ, ਦੂਜਾ ਮੂਹਰੇ ਖੜਾ ਹੁੰਦਾ। ਇੰਨੇ ਦੁੱਖ ਨਹੀਂ ਬਰਦਾਸ਼ਤ ਹੁੰਦੇ ਸੱਚੇ ਪਾਤਸ਼ਾਹ, ਇੰਨੇ ਦੁੱਖ ਨਹੀਂ ਬਰਦਾਸ਼ਤ ਹੁੰਦੇ, ਤੂੰ ਹੀ ਮਿਹਰ ਕਰ।
ਆ ਗਏ ਬਾਪੂ ਜੀ?
ਹਾਂ ਪੁੱਤ।
ਬਹਿ ਜਾਓ, ਮੈਂ ਤੁਹਾਡੇ ਵਾਸਤੇ ਪਾਣੀ ਲਿਆਉਣੀ ਆ।
ਮੇਰੀ ਗੱਲ ਸੁਣ ਪੁੱਤ, ਪਾਣੀ ਰਹਿਣ ਦੇ, ਪਹਿਲਾਂ ਉਰੇ ਕਰਕੇ ਮੇਰੀ ਗੱਲ ਸੁਣ।
ਹਾਂ ਬਾਪੂ ਜੀ।
ਪੁੱਤ, ਮੈਂ ਇੱਕ ਤੇਰੇ ਨਾਲ ਨਾ ਗੱਲ ਕਰਨੀ ਸੀ। ਆਹ ਜਿਹੜਾ ਕੰਮ ਧੰਦਾ ਤੂੰ ਕਰਦੀ ਐ, ਤੂੰ ਆਪਣੇ ਪੁੱਤ ਮਰਜ਼ੀ ਨਾਲ ਕਰਦੀ ਐ ਕਿ ਤੇਰੀ ਭਾਬੀ ਤੇਰੇ ਤੇ ਦਬਾਅ ਤਾਂ ਨਹੀਂ ਪਾਉਂਦੀ ਕੋਈ ਬਾਹਲਾ?
ਨਾ ਬਾਪੂ ਜੀ, ਭਾਬੀ ਨੇ ਮੈਨੂੰ ਕੀ ਕਹਿਣਾ, ਕੰਮ ਤਾਂ ਆਪਦੇ ਕਰਮ ਨੇ ਬਾਪੂ ਜੀ, ਕੰਮ ਤਾਂ ਕਰਨਾ ਹੀ ਪਊਗਾ। ਨਾਲੇ ਬਾਪੂ ਜੀ, ਜੇ ਭਾਬੀ ਮੈਨੂੰ ਚਾਰ ਬੋਲ ਕਬੋਲ ਕਹਿ ਵੀ ਲਊਗੀ, ਮੈਂ ਉਹਨੂੰ ਕਸੂਰਵਾਰ ਥੋੜੀ ਨਾ ਠਹਿਰਾ ਦੂੰਗੀ। ਕਸੂਰ ਤਾਂ ਮੇਰਾ ਹੀ ਹੈ, ਮੇਰੇ ਕਰਮ ਮਾੜੇ ਨੇ।
ਚਲ ਕੋਈ ਨਾ ਪੁੱਤ, ਹੌਸਲਾ ਰੱਖ।
ਲੈ ਆ ਵੀਰਾਂ ਤੇ ਬੁੜੇ 'ਚ ਕੀ ਗੱਲਾਂ ਹੋਈ ਜਾਂਦੀਆਂ ਨੇ, ਕਿਤੇ ਮੇਰੀਆਂ ਤਾਂ ਨਹੀਂ ਚੁਗਲੀਆਂ ਕਰੀ ਜਾਂਦੀ? ਕਰੀ ਜਾਣ ਦੇ, ਮੈਨੂੰ ਕਿਹੜਾ ਇਹਦਾ ਡਰ ਹੈ। ਨਾਲੇ ਇਸ ਘਰ ਦੀ ਮਾਲਕਣਾ ਮੈਂ, ਐ ਤਾਂ ਮੈਂ ਉਹੀ ਨਹੀਂ ਡਰਦੀ ਹੈਗੀ। ਲੈ ਆਉਣ ਦੇ ਇੱਥੇ ਵੀਰਾਂ ਨੂੰ, ਪੁੱਛਦੀ ਆ ਵੀ ਕੀ ਗੱਲਾਂ ਕਰ ਲਈਆਂ ਪਿਓ ਧੀ ਨੇ।
ਕੋਈ ਨਹੀਂ, ਵਾਹਿਗੁਰੂ ਕਿਰਪਾ ਕਰੂਗਾ। ਨਾਲੇ ਕੰਮ ਤਾਂ ਬੰਦੇ ਦਾ ਕਰਮ ਹੁੰਦਾ। ਕੋਈ ਨਹੀਂ ਪੁੱਤ, ਉਹ ਕਹਿੰਦੇ ਹੁੰਦੇ ਨਾ, ਉਹ ਲਿਖੀਆਂ ਲੇਖ ਦੀਆਂ ਭੋਗ ਮਾਣਾ ਚਿੱਤ ਲਾ ਕੇ, ਇਹ ਤਾਂ ਫਿਰ ਪੁੱਤ ਆਪਾਂ ਨੂੰ ਭੋਗਣੀਆਂ ਪੈਣਗੀਆਂ। ਬਾਕੀ ਉਹ ਪਰਮਾਤਮਾ ਦੀ ਮਰਜ਼ੀ ਹੈ, ਜੋ ਉਹਨੂੰ ਚੰਗਾ ਲੱਗਦਾ। ਕੋਈ ਨਹੀਂ ਮੇਰਾ ਸ਼ੇਰ, ਹੌਸਲਾ ਰੱਖ।
ਹੌਸਲੇ ਹੀ ਆ ਬਾਪੂ ਜੀ, ਬਸ ਉਹੀ ਮਨ ਜਿਹਾ ਡੋਲ ਜਾਂਦਾ। ਕੱਲੀ ਜਾਨ ਹੋਵੇ ਤਾਂ ਬੰਦੇ ਨੂੰ ਇੰਨਾ ਫਿਕਰ ਨਹੀਂ ਹੁੰਦਾ। ਹਾਂ, ਕੁੜੀ ਕਰਕੇ ਹੀ ਹੈ ਵੀ ਉਹਦਾ ਜਵਾਕੜੀ ਦਾ ਕੀ ਬਣੂਗਾ।
ਪੁੱਤ, ਜਿਹੜਾ ਕੋਈ ਉਹਦੇ ਕਰਮਾਂ 'ਚ ਲਿਖਿਆ ਉਹਨੂੰ ਮਿਲ ਜੂਗਾ, ਫਿਰ ਬਾਹਲੀ ਆਪਾਂ ਚਿੰਤਾ ਕਰਕੇ ਵੀ ਕੀ ਕਰ ਦਾਂਗੇ।
ਚਲ ਕੋਈ ਨਹੀਂ ਬਾਪੂ ਜੀ, ਕਿਸੇ ਦਾ ਹੀ ਨਹੀਂ ਕਸੂਰ, ਕਰਮ ਤਾਂ ਮੇਰੇ ਮਾੜੇ ਨੇ। ਜਿਹੜਾ ਮੇਰਾ 7 ਜਨਮਾਂ ਦਾ ਸਾਥੀ ਸੀ, ਜਦੋਂ ਉਸੇ ਨੇ ਨੀ ਨਿਭਾਈ, ਉਸੇ ਨੇ ਦਗਾ ਕਰਤਾ।
ਕੋਈ ਨਾ ਪੁੱਤ, ਮਨ ਨਾ ਹੌਲਾ ਕਰ, ਮੈਂ ਸਰਪੰਚ ਕੋਲੇ ਜਾਊਂਗਾ, ਕਰਦਾ ਕੋਈ ਨਾ ਕੋਈ ਹੱਲ ਮੈਂ।
ਕੋਈ ਨਹੀਂ ਬਾਪੂ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ। ਚਲ ਕੋਈ ਨਹੀਂ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਹਾਂ।
ਜਾ ਪੁੱਤ।
ਨਾਲੇ ਐ ਮੈਂ ਆਪਦਾ ਘਰ ਖਰਾਬ ਹੁੰਦੇ ਕਿਵੇਂ ਦੇਖ ਲਾਂ? ਮੈਨੂੰ ਕੀ ਇਹਦਾ ਡਰ ਮਾਰਿਆ। ਲੈ ਆ ਆਉਂਦੀ ਐ, ਇਹਨੂੰ ਪੁੱਛ ਲੈਨੀ
ਹਾਏ ਓ ਮੇਰਾ ਡਾਡਾ ਰੱਬਾ, ਇਸ ਵਿਚਾਰੀ ਦੇ ਐਡੇ ਮਾੜੇ ਕਰਮ ਕੋ ਲਿਖੇ ਆ। ਜੇ ਇਹਦੇ ਐਡੇ ਮਾੜੇ ਕਰਮ ਹੀ ਲਿਖਣੇ ਸੀ, ਇਹਦੂ ਤਾਂ ਵਿਚਾਰੀ ਨਾ ਹੀ ਜੰਮਦੀ ਇਹ। ਤੇਰੀ ਮਰਜ਼ੀ ਹੈ ਮਾਲਕਾ, ਦੇਖ ਲੈ ਕਿੰਨੇ ਕੁ ਦੁੱਖ ਦੇਣੇ ਆ, ਮੈਂ ਕਿਹੜਾ ਤੇਰਾ ਕੁਝ ਵਿਗਾੜ ਸਕਦਾ।
ਆ। ਗੱਲ ਸੁਣਨੀ ਵੀਰਾ, ਆ ਬੁੜੇ ਨਾਲ ਕੀ ਚੁਗਲੀਆਂ ਜਿਹੀਆਂ ਕਰੀ ਜਾਂਦੀ ਸੀ ਤੂੰ?
ਨਾ ਭਾਬੀ, ਕੋਈ ਚੁਗਲੀਆਂ ਨਹੀਂ ਕੀਤੀਆਂ, ਉਹ ਤਾਂ ਬਾਪੂ ਮੇਰਾ ਹਾਲ ਚਾਲ ਪੁੱਛਣ ਲੱਗ ਗਿਆ ਸੀ।
ਅੱਛਾ, ਹਾਲ ਚਾਲ ਪੁੱਛਣ ਲੱਗਾ ਸੀ। ਨਹੀਂ ਸਿੱਧਮ ਸਿੱਧਾ ਕਹਿ, ਉਹ ਬਿੜਕਾ ਲੈਂਦਾ ਸੀਗਾ।
ਕਾਹਨੂੰ ਭਾਬੀ, ਅਸੀਂ ਤਾਂ ਪਿਓ ਦੀ ਦੁੱਖ ਸੁੱਖ ਕਰਦੇ ਸੀ, ਅਸੀਂ ਕਿਸੇ ਦੀਆਂ ਕੀ ਗੱਲਾਂ ਕਰਨੀਆਂ ਨੇ, ਆਪਦੀਆਂ ਨਹੀਂ ਮੁੱਕਦੀਆਂ।
ਨਹੀਂ ਰਹਿਣ ਦੇ ਤੂੰ, ਰਹਿਣ ਦੇ। ਆ ਮਾਵਾਂ ਧੀਆਂ ਤਾਂ ਸੁਣਦੇ ਆ ਵੀ ਦੁੱਖ ਸੁੱਖ ਕਰਦੀ ਆ, ਆ ਮੈਂ ਤਾਂ ਪਹਿਲੀ ਵਾਰ ਸੁਣਿਆਗਾ ਜਿਹੜਾ ਪਿਓ ਧੀ ਲੱਗੇ ਪਏ ਹੋ ਗੁਰਮਤੇ ਮਾਰਨਾ।
ਭਾਬੀ, ਮੇਰੀ ਕਿਸਮਤ ਮਾਰੀ ਦੀ, ਮਾਂ ਤਾਂ ਜੰਮਦੀ ਦੀ ਮਰ ਗਈ ਸੀ, ਹੁਣ ਪਿਓ ਹੀ ਹੈ ਮੇਰੇ ਕੋਲੇ, ਹੁਣ ਹੋਰ ਕਿਹਦੇ ਨਾਲ ਦੁੱਖ ਸੁੱਖ ਕਰਾਂ ਜਦੋਂ ਮਾਂ ਹੈ ਹੀ ਨਹੀਂ।
ਬਸ ਭੈਣੇ, ਤੂੰ ਮੈਨੂੰ ਚੰਗੀ ਸਮਝ ਜਾਂ ਮਾੜੀ, ਤੂੰ ਆਪਦੇ ਘਰੇ ਜਾ ਚਾਹੇ ਖੂਹ ਪੱਟ, ਪਰ ਜਿੰਨਾ ਚਿਰ ਇੱਥੇ ਹੈ ਨਾ, ਤੈਨੂੰ ਮੇਰੇ ਹਿਸਾਬ ਨਾਲ ਹੀ ਚੱਲਣਾ ਪਊਗਾ। ਸੁਣ ਗਈ ਮੇਰੀ ਗੱਲ?
ਹਾਏ ਵੇ ਮੇਰੇ ਡਾਢਾ ਰੱਬਾ, ਮੇਰੀ ਕਿਹੋ ਜਿਹੀ ਕਿਸਮਤ ਲਿਖਤੀ, ਮੈਂ ਤਾਂ ਕਿਸੇ ਸਾਹਮਣੇ ਰੋ ਵੀ ਨਹੀਂ ਸਕਦੀ।
ਕੀ ਆ ਮੰਮੀ, ਮੈਂ ਨਹੀਂ ਆਣਾ ਸਕੂਲ।
ਕਿਉਂ ਪੁੱਤ, ਕਾਹਤੋਂ ਨਹੀਂ ਜਾਣਾ ਸਕੂਲ? ਤੈਨੂੰ ਐ ਪਤਾ ਹੈਗਾ ਮੇਰੇ ਕਿੱਡੇ ਵੱਡੇ ਸੁਪਨੇ ਐ ਵੀ ਮੇਰਾ ਪੁੱਤ ਪੜ੍ਹ ਲਿਖ ਕੇ ਪੁਲਿਸ 'ਚ ਭਰਤੀ ਹੋਊਗਾ।
ਨਾ ਮੰਮੀ, ਮੈਂ ਨਹੀਂ ਆਣਾ ਅੱਜ ਸਕੂਲ।
ਐ ਨਹੀਂ ਕਹਿੰਦੇ ਹੁੰਦੇ ਸੋਹਣੇ ਪੁੱਤ। ਦੇਖ ਜੱਸੇ, ਜਿੰਨਾ ਤੂੰ ਪੜ੍ਹੇ ਲਿਖੇਗਾ ਨਾ ਪੁੱਤ, ਉਨੀਆਂ ਤੈਨੂੰ ਵੱਧ ਚੀਜ਼ਾਂ ਲਿਆ ਕੇ ਦਿਉ।
ਚੰਗਾ ਮੰਮੀ, ਪਹਿਲਾਂ ਮੈਨੂੰ ਚੀਜ਼ ਦਿਓ, ਮੈਂ ਤਾਂ ਫੇਰ ਜਾਊਂਗਾ ਸਕੂਲ।
ਅੱਛਾ, ਚੀਜ਼ਾਂ ਦਾ ਪੁੱਤ ਤੈਨੂੰ ਕਦੇ ਤੋੜਾ ਛੱਡਿਆਗਾ? ਤੈਨੂੰ ਹੁਣੀ ਚੀਜ਼ ਦੇਣੀ ਹੈ। ਕੀ ਖਾਣਾਗਾ ਦੱਸ?
ਬਿਸਕੁਟ ਖਾਊਂਗਾ ਮੈਂ।
ਬਿਸਕੁਟ ਖਾਉ? ਤੇ ਸਵੇਰੇ ਵਾਲਾ ਜਿਹੜਾ ਆਪਾਂ ਪਰੌਂਠਾ ਬਣਾਉਣੇ ਹੁੰਨੇ ਆ ਮੱਖਣੀ ਨਾਲ, ਉਹ ਕੌਣ ਖਾਊਗਾ?
ਮੈਂ ਨਹੀਂ ਖਾਂਦਾ, ਮੈਂ ਤਾਂ ਬਿਸਕੁਟ ਹੀ ਖਾਊਂਗਾ।
ਕੱਲੇ ਬਿਸਕੁਟਾਂ ਤੇ ਲੱਗਿਆ ਰਹਿ। ਚੱਲ ਕੋਈ ਨਾ, ਲਿਆ ਕੇ ਦਿੰਨੀ ਆ। ਲੈ ਪੁੱਤ, ਹੁਣ ਐ ਦੱਸ, ਜਦੋਂ ਤੂੰ ਸਕੂਲੋਂ ਆਵੇਂਗਾ ਉਦੋਂ ਹੋਰ ਕੀ ਚੀਜ਼ ਖਾਣੀ ਹੈ?
ਮੈਨੂੰ ਕੁਰਕੁਰੇ ਲੈ ਕੇ ਦਈਓ।
ਕੁਰਕੁਰੇ?
ਹਾਂ।
ਚੱਲ ਕੋਈ ਨਾ, ਲਿਆ ਦੂੰ, ਪਰ ਜੀ ਲਾ ਕੇ ਪੜਿਆ ਕਰ, ਠੀਕ ਹੈ?
ਚੰਗਾ ਮੰਮੀ।
ਹਾਂ, ਲੈ ਹੁਣ ਤਿਆਰ ਹੋ ਜਾ। ਤੇਰੇ ਬੂਟ, ਮੈਂ ਬੂਟ ਲੈ ਕੇ ਆਉਣੀ ਆ। ਠੀਕ ਹੈ, ਬੈਠ ਜਾ।
ਲੈ ਦੱਸ, ਕਿਹੋ ਜਿਹਾ ਜ਼ਮਾਨਾ ਆ ਗਿਆ, ਕਲਯੁਗ ਆ ਗਿਆ। ਉਹਦੇ ਗੁਰਮੁਖ ਬਾਈ ਮੈਨੂੰ ਮਿਲਿਆ, ਬੁੱਸ ਬੁੱਸ ਕਰਦਾ ਸੀ ਵਿਚਾਰਾ। ਮੇਰਾ ਵੀ ਮਨ ਆਪਦਾ ਵੀ ਉਹ ਹੋ ਗਿਆ ਵੀ ਜਾਣੀ ਚੰਘਾੜਾ ਮਾਰ ਮਾਰ ਰੋਵਾਂ। ਧੀ ਦਾ ਦੁੱਖ ਇਹੋ ਜਿਹਾ ਹੀ ਹੁੰਦਾ ਗਾ। ਧੀ ਦਾ ਸਮਾਨ ਚੁਕਾਤਾ, ਨਾਲ ਉਹ ਭੋਰਾ ਭਾਰਾ ਜਿਹੜੀ ਜਵਾਕੜੀ ਉਹ ਵੀ ਤੋਰਤੀ। ਹੈਂ, ਪ੍ਰਾਹੁਣੇ ਨੂੰ ਨੌਕਰੀ ਕਾਹਦੀ ਮਿਲ ਗਈ? ਇੰਨਾ ਘਰ ਵੀ ਪੈਸਾ ਕੀ ਨਾਲ ਜਾਂਦਾ ਗਾ? ਹਿੱਕ ਤੇ ਧਰ ਕੇ ਲੈ ਜਾਂਗੇ ਇਹਨੂੰ ਤਾਂ ਇੱਥੇ ਹੀ ਰਹਿ ਜਾਊਗਾ। ਜਿਹੜੇ ਭੈਣ ਭਾਈ ਨਾਲ ਦੇ ਧੀ ਪੁੱਤ ਨਾਲ ਪਿਆਰ ਹੁੰਦਾ, ਬਣਾ ਕੇ ਰੱਖੋ। ਪੁੱਤ, ਮੈਂ ਉਧਰ ਜਾਇਆ ਮੈਂ ਤੇਰੇ ਤਾਏ ਕੇ, ਤੇ ਘਰ ਦਾ ਖਿਆਲ ਰੱਖੀ। ਜਾ ਕੇ ਆਉਣੀ, ਮੇਰਾ ਤਾਂ ਮਨ ਭਰਿਆ ਪਿਆ ਬਣਾ। ਲੈ ਦੇਖ ਲੈ, ਜਮਾ ਲੋੜਾ ਹੀ ਆਇਆ ਪਿਆ ਗਾ। ਓਹੋ ਓਹੋ।
ਲੈ ਮਨਾ, ਘੁੱਟ ਪਾਣੀ ਪੀ ਲੈ, ਫਿਰ ਆ ਗੋਹੇ ਕੂੜੇ ਦਾ ਕੰਮ ਵੀ ਨਿਬੇੜ ਹੀ ਆਵਾਂ, ਨਹੀਂ ਤਾਂ ਭਾਬੀ ਬੋਲੂਗੀ। ਭਾਬੀ ਐਂ ਵੀ ਨਹੀਂ ਸੋਚਦੀ ਵੀ ਕਿੰਨੀ ਗਰਮੀ ਆ, ਫਰਿੱਜ ਦੇ ਹੱਥ ਵੀ ਨਹੀਂ ਲਾਉਣ ਦਿੰਦੇ, ਦੌੜਾ ਹੀ ਚੱਕ ਕੇ ਇੱਥੇ ਧਰਤਾ। ਵੀ ਦੱਸ, ਐਸੇ ਘਰ ਦੀ ਧੀ ਆਂ, ਇੱਥੇ ਐਡੀ ਹੋਈ ਆਂ। ਚੱਲ ਮਨਾ, ਜਿਹੜਾ ਤੇਰੇ ਕਰਮਾਂ 'ਚ ਆ, ਭੁਗਤੀ ਚੱਲ।
ਦੇਖ ਲੈ, ਨਾਲੇ ਸਾਰਾ ਦਿਨ ਕੰਮ ਕਰੀ ਜਾਂਦੀ ਆ, ਫਿਰ ਵੀ ਸ਼ਿੰਦੀ ਭਾਬੀ ਨੇ ਮਿੰਟ 'ਚ ਕਹਿਤਾ ਵੀ ਤੂੰ ਤਾਂ ਕੰਮ ਤੋਂ ਟਲਦੀ ਹੋਏਂਗੀ। ਕੰਮ ਤੋਂ ਤਾਂ ਨਾ ਮੈਂ ਕਦੇ ਉੱਥੇ ਟਲੀ ਸੀ, ਨਾ ਹੀ ਕਦੇ ਇੱਥੇ। ਵੀ ਦੱਸ, ਜਦੋਂ ਅਗਲਿਆਂ ਦਾ ਹੀ ਮਨ ਬਦਲ ਗਿਆ, ਇਹ 'ਚ ਮੇਰਾ ਕੀ ਕਸੂਰ ਆ? ਤਾਈ।
ਕੋਈ ਦੀਂਦਾ ਹੀ ਨਹੀਂ ਹੈਗਾ। ਚਾ ਇੱਧਰ ਗੋਹਾ ਚੱਕੀ ਜਾਂਦੀ ਮੇਰੀ ਧੀ।
ਹੋਰ ਤਾਈ, ਠੀਕ ਆ?
ਠੀਕ ਆ ਪੁੱਤ, ਤੂੰ ਦੱਸ।
ਬਸ ਵਧੀਆ ਤਾਈ।
ਬਸ ਮੈਂ ਤਾਂ ਤੇਰੇ ਕੋਲੇ ਹੀ ਆਈ ਸੀ ਪੁੱਤ।
ਚੱਲ ਆ ਜਾ ਤਾਈ ਉੱਥੇ, ਨਾਲੇ ਚਾਹ ਪਾਣੀ ਬਣਾਉਣੀ ਆ।
ਚੱਲ ਪੁੱਤ,
ਬਹਿ ਜਾ ਤਾਈ।
ਬਹਿ ਜਾ ਪੁੱਤ, ਤੂੰ ਵੀ ਬਹਿ ਜਾ।
ਆ ਲੈ ਤਾਈ, ਪਾਣੀ ਪੀ ਲੈ।
ਪੁੱਤ, ਮੈਨੂੰ ਤਾਂ ਉਦੋਂ ਤੇਰਾ ਪਿਓ ਮਿਲਿਆ ਸੀਗਾ ਗੁਰਮੁਖ, ਤੇ ਬੁੱਸ ਬੁੱਸ ਬੁਲਾਈ ਕਰਦਾ ਸੀ, ਤੇ ਮੈਥੋਂ ਤਾਂ ਦੇਖਿਆ ਨਹੀਂ ਗਿਆ। ਕੀ ਭਾਣਾ ਵਰਤ ਗਿਆ ਤੇਰੇ ਨਾਲ?
ਕੀ ਦੱਸਾਂ ਤਾਈ, ਕੋਈ ਗੱਲ ਨਹੀਂ ਸੀ। ਕਿੱਦੇ ਦੇ ਕੁੱਟਮਾਰ ਕਰਦੇ ਸੀ, ਮੈਂ ਤਾਂ ਕਦੇ ਕਿਸੇ ਕੋਲੇ ਭਾਫ ਵੀ ਨਹੀਂ ਸੀ ਕੱਢੀ ਵੀ ਚੱਲ ਕੋਈ ਨਹੀਂ ਮਨਾ, ਤੇਰੇ ਕਰਮਾਂ 'ਚ ਹੀ ਆ ਕੁਛ ਹੈ।
ਬਸ।
ਪਤਾ ਹੀ ਨਹੀਂ ਕਿ ਚਿੱਤ ਚ ਆਏ, ਸਾਰਾ ਸਮਾਨ ਚੁਕਾਤਾ।
ਅੱਛਾ, ਸਮਾਨ ਸਾਰਾ ਤੇਰਾ ਉਰੇ ਪਿਆ ਹੈ?
ਹਾਂ ਤਾਈ।
ਤੇ ਵਿੱਚ ਆਹ ਤੂੜੀ ਪਈ ਹੈਗੀ, ਤੇ ਉਧਰ ਇੰਨੇ ਕਮਰੇ ਨੇ।
ਬਸ ਤਾਈ, ਕੀ ਦੱਸਾਂ, ਕਿਹੜਾ ਜ਼ੋਰ ਆ ਮੇਰਾ ਕੋਈ। ਭਾਬੀ ਨੇ ਰੱਖਣ ਹੀ ਨਹੀਂ ਦਿੱਤਾ, ਕਹਿੰਦੀ ਇੱਧਰ ਸਾਡਾ ਸਮਾਨ ਪਿਆ।
ਲੈ ਦੱਸ, ਇਹ ਕੀ ਬਗਾਨਾ ਸਮਾਨ ਹੈ? ਇਹ ਵੀ ਤਾਂ ਆਪਦਾ ਹੀ ਹੈ। ਉਹਨਾਂ ਨੇ ਚੁਕਾਤਾ, ਇੱਥੇ ਤਾਂ ਸੰਭਾਲਣਾ ਹੀ ਹੈ ਫਿਰ, ਹੈਂ। ਤੇ ਨਾਲੇ ਕੁੜੇ ਉਹ ਤੇਰੀ ਗੁੜੀਆ?
ਉਹ ਤਾਂ ਤਾਈ ਸਕੂਲ ਲਾਤੀ ਪੜਨ।
ਅੱਛਾ।
ਐਵੇਂ ਜਵਾਖੜੀ ਸਾਰਾ ਦਿਨ ਮੈਨੂੰ ਦੇਖ ਦੇਖ ਰੋਈ ਜਾਂਦੀ ਰਹਿੰਦੀ ਸੀ।
ਰੋ ਰੋ ਨਾ ਮੇਰੀ ਧੀ, ਮਨ ਤਾਂ ਖਰਾਬ ਹੁੰਦਾ ਪੁੱਤ ਦੇਖ ਕੇ ਤੈਨੂੰ। ਧੀਆਂ ਤਾਂ ਆਪਦੇ ਘਰੇ ਬਸਣ ਦੱਸਣ। ਤੇ ਨਾ ਤੇਰੀ ਭਰਜਾਈ ਵੀ ਨਹੀਂ ਦੀਦੀ?
ਸੌਂ ਗਈ ਹੋਣੀ ਤਾਈ ਨਹਾ ਧੋ ਕੇ।
ਤੇਰੇ ਕੋਲ ਨਹੀਂ ਬੈਠ ਸਕਦੀ ਫਿਰ?
ਤਾਈ, ਹਾੜੇ ਰੱਬ ਦਾ ਵਾਸਤਾ, ਹੌਲੀ ਬੋਲ, ਜੇ ਸੁਣ ਗਿਆ ਬਸ ਮੇਰਾ ਤਾਂ ਖਹਿੜਾ ਨਹੀਂ ਛੱਡਣਾ ਉਹਨੇ।
ਨਾ ਦੇਖਣ ਚ ਤਾਂ ਉਹ ਭੋਲੀ ਲੱਗਦੀ, ਐਡੀ ਚੰਦਰੀ ਹੈ ਉਹ। ਹੁਣ ਵੀ ਨਾ ਲਵੇ, ਮੈਂ ਤਾਂ ਬਾਜ ਵੀ ਉੱਚੀ ਅੱਗ ਲਾਉਂ।
ਬਸ ਤਾਈ, ਕੀ ਦੱਸਾਂ, ਕੁਛ ਨਹੀਂ ਕਹਿ ਸਕਦੀ, ਕਿਸੇ ਦਾ ਕੋਈ ਦੋਸ਼ ਨਹੀਂ।
ਆ ਮੇਰੀ ਵੀ ਕਿਸਮਤ ਫੁੱਟ ਗਈ, ਮੇਰੇ ਕਰਮ ਮਾੜੇ ਨੇ।
ਬਸ ਧੀਏ, ਰੋ ਨਾ ਬਸ। ਤੂੰ ਮੈਨੂੰ ਐਂ ਤਾਂ ਦੱਸ ਵੀ ਗੱਲ ਕੀ ਹੋ ਗਈ ਹੈਂ? ਕੀ ਗੱਲ ਹੋ ਗਈ ਤੇਰੇ ਨਾਲ?
ਪਤਾ ਹੀ ਨਹੀਂ ਤਾਈ। ਹਾਂ, ਕੁੱਟ ਮਾਰ ਤਾਂ ਪਹਿਲਾਂ ਵੀ ਕਰਦਾ ਸੀ, ਆਹ ਜਦੋਂ ਦੀ ਉਹਦੇ ਪਿਓ ਵਾਲੀ ਨੌਕਰੀ ਮਿਲ ਗਈ ਉਹਨੂੰ, ਉਦੋਂ ਦੀ ਤਾਂ ਹੱਥ ਚੱਕ ਰੱਖੀ ਸੀ ਬਸ।
ਲੈ।
ਮੇਰੀ ਤਾਂ ਡਾਂਗ ਤੇ ਰੋਟੀ ਸੀ।
ਓਹੋ, ਤੇ ਜੇ ਨੌਕਰੀ ਮਿਲ ਗਈ ਤਾਂ ਫਿਰ ਬਸ ਘਰੋਂ ਘਰ ਵਾਲੀਆਂ ਨੂੰ ਛੱਡ ਦਿਓ, ਕੁੱਟਮਾਰ ਕਰੋ। ਆਹ ਨਵੀਂ ਗੱਲ ਸੁਣੀ ਹੈਗੀ। ਤੇ ਤੂੰ ਤੂੰ
ਹੋਰ ਤਾਂ ਹੋਰ ਤਾਈ, ਉਹ ਜਵਾਖੜੀ ਨੂੰ ਵੀ ਘਰੋਂ ਧੱਕਾ ਦੇਤਾ।
ਹਾਂ ਦੱਸੋ, ਉਹੀ ਤਾਂ ਗੱਲ ਹੈ, ਦੋਨਾਂ ਨੂੰ ਤੋਰਤਾ ਹੈਂ। ਤੂੰ ਤਾਂ ਐਡੀ ਸਿਆਣੀ ਹੈਗੀ, ਕਿਸੇ ਗੱਲੋਂ ਕੁਛ ਕਹਾਵੇਂ ਵੀ ਨਾ ਕਿਸੇ ਤੋਂ। ਕੰਮ ਤੂੰ ਇੰਨਾ ਕਰਦੀ ਐ, ਸਿਆਣੀਆਂ ਰਕਾਨਾਂ ਵਾਲੇ, ਤੇ ਐ ਜੀ ਕੀ ਭਾਣਾ ਭਾਣਾ ਹੀ ਵਰਤ ਗਿਆ, ਹੋਰ ਕੀ ਹੋ ਗਿਆ? ਓਹੋ, ਮੈਥੋਂ ਤਾਂ ਬਾਈ ਉਹਦੇ ਨਾਲ ਵੇਖਿਆ ਨਹੀਂ ਗਿਆ, ਇੰਨਾ ਰੋਵੇ, ਮੈਂ ਬਾਹਲਾ ਰੋਇਆ, ਮੇਰਾ ਵੀ ਮਨ ਬਹੁਤ ਉਦਾਸ ਹੋਇਆ ਧੀਏ।
ਮੈਥੋਂ ਕਿਹੜਾ ਤਾਈ ਦੇਖੇ ਜਾਂਦੇ ਆ, ਭਗਤਾ ਵਿਚਾਰਾ, ਉਹ ਤੋਂ ਤਾਂ ਗੱਲ ਵੀ ਨਹੀਂ ਹੁੰਦੀ, ਉਹਦੀ ਰੋਣ ਲੱਗ ਜਾਂਦਾ।
ਨਹੀਂ ਹੁੰਦੀ ਉਹ ਤੋਂ ਗੱਲ।
ਚੱਲ ਤਾਈ, ਮੈਂ ਤਾਂ ਆਪਦੇ ਹੀ ਲੈ ਕੇ ਬਹਿ ਗਈ ਰੋਣਾ ਧੋਣਾ। ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ।
ਨਾ ਧੀਏ, ਮੈਨੂੰ ਤੇਰੀ ਸਹੁੰ, ਚਾਹ ਦਾ ਗਲਾਸ ਮੂੰਹੋਂ ਲਾਹ ਕੇ ਫੇਰ ਆਈ ਆਂ ਤੇਰੇ ਕੋਲ। ਮੈਂ ਕਿਹਾ ਮੈਂ ਤਾਂ ਵੀਰਾਂ ਕੋਲ ਜਾ ਕੇ ਆਉਣੀ ਆ, ਦੁੱਖ ਸੁੱਖ ਕਰਕੇ ਆਉਣੀ ਆ ਉਹਦੇ ਨਾਲ। ਮੇਰੇ ਤਾਂ ਬਾਹਲਾ ਢਿੱਡ ਮੱਚਦਾ ਧੀਏ ਤੈਨੂੰ ਦੇਖ ਕੇ, ਤੇਰੀ ਗੱਲ ਸੁਣ ਕੇ ਤੇਰੇ ਬਾਪੂ ਤੋਂ ਬਾਹਲਾ ਦੁੱਖ ਆਇਆ, ਤਾਂ ਆਈ ਆ। ਮੈਂ ਕਿਹਾ ਮੈਂ ਨਾ ਜਾ ਕੇ ਆਉਣੀ ਕੁੜੀ ਕੋਲੇ।
ਚੱਲ ਮਾਰ ਲਿਆ ਕਰ ਤਾਈ ਗੇੜਾ, ਕੋਈ ਮੇਰਾ ਵੀ ਚਿੱਤ ਟਿਕਾਣੇ ਹੋ ਜਾਇਆ ਕਰੂ।
ਹਾਂ ਪੁੱਤ, ਦੁੱਖ ਸੁੱਖ ਕਰਕੇ ਨਾ ਦੁੱਖ ਆਦੇ ਸਿਆਣੇ ਆਦੇ ਹੁੰਦੇ ਵੀ ਅੱਧਾ ਰਹਿ ਜਾਂਦਾ, ਪਰ ਆ ਤਾਂ ਦੁੱਖ ਬਹੁਤ ਵੱਡਾ ਹੈ। ਪੁੱਤ, ਧੀ ਤਾਂ ਇੱਕ ਵਾਰੀ ਬਾਹਰ ਉਠਾਉਣੀ ਔਖੀ ਹੈ ਗਰੀਬ ਮਾਂ ਪਿਓ ਨੂੰ, ਤੇ ਆ ਕੀ ਭਾਣਾ ਵਰਤ ਗਿਆ, ਇੱਕ ਤੋਰੀ ਤੇ ਦੋ ਆ ਗਈਆਂ, ਉਹਨਾਂ ਨੇ ਤਾਂ ਆਪਦੀ ਵੀ ਨਾਲ ਤੋਰਤੀ। ਕੀ?
ਬਸ ਤਾਈ, ਕੀ ਕਹੀਏ ਕਿਸੇ ਨੂੰ। ਚੱਲ ਚੁੱਪ ਕਰ ਤਾਈ, ਮੈਂ ਤਾਂ ਤੇਰਾ ਵੀ ਮਨ ਖਰਾਬ ਕਰਤਾ। ਹੋਰ ਦੱਸ, ਆਪਣੇ ਉੱਧਰ ਸਾਰੇ ਠੀਕ ਸੀ?
ਹਾਂ ਪੁੱਤ, ਠੀਕ ਸੀ।
ਪ੍ਰੀਤ ਤਾਂ ਪੜ੍ਹੀ ਜਾਂਦੀ ਆ?
ਹਾਂ ਪੁੱਤ, ਬੀਏ ਪਾਸ ਕਰ ਲਈ ਉਹਨੇ, ਪੇਪਰ ਦੇ ਤੇ ਪਾਸ ਦਾ ਰਿਜ਼ਲਟ ਤਾਂ ਹਲੇ ਆਉਣਾ ਹੈ, ਬੀਏ ਕਰ ਲਈ ਉਹਨੇ ਤੇ ਘਰੇ ਆ, ਉਹਨੂੰ ਛੱਡ ਕੇ ਆਈ ਹਾਂ ਘਰੇ। ਮਾਂ ਪੁੱਤ ਖਿਆਲ ਰੱਖੀ ਕਰਦਾ। ਮਾਂ ਮੈਂ ਵੀਰਾਂ ਕੋਲ ਜਾ ਕੇ ਆਉਣੀ ਆ, ਮੈਥੋਂ ਰਿਹਾ ਨਹੀਂ ਜਾਂਦਾ।
ਚੱਲ ਵਧੀਆ ਕੀਤਾ ਤਾਈ ਆ ਗਈ, 2 ਮਿੰਟ ਮੇਰਾ ਵੀ ਢਿੱਡ ਹੌਲਾ ਹੋ ਗਿਆ।
ਪੁੱਤ, ਤੂੰ ਵੀ ਗੇੜਾ ਮਾਰ ਲਿਆ ਕਰੀ ਜੇ ਮਨ ਠੀਕ ਹੋਵੇ ਤੇਰਾ ਹੈ। ਨੇੜੇ ਹੀ ਆ ਘਰ ਤਾਂ ਆਪਣਾ, ਤੈਨੂੰ ਪਤਾ ਹੀ ਹੈ।
ਕੋਈ ਨੀ ਤਾਈ, ਆਉਂਗੀ ਕਦੇ ਟਾਈਮ ਜਿਹਾ ਕੱਢ ਕੇ।
ਚੱਲ ਕੋਈ ਨੀ, ਸਬਰ ਕਰ। ਤੂੰ ਸਿਆਣੀ ਐ, ਦੇਖ ਹੈਂ, ਘਰੇ ਜਵਾਨ ਧੀ ਹੈ। ਅੱਜ ਕੱਲ੍ਹ ਟਾਈਮ ਮਾੜਾ ਹੈ, ਇਕੱਲੇ ਛੱਡਿਆ ਨਹੀਂ ਜਾਂਦਾ ਧੀ ਪੁੱਤ। ਕੋਈ ਨਹੀਂ, ਮੈਂ ਫੇਰ ਗੇੜਾ ਮਾਰੂੰ, ਸਬਰ ਕਰ, ਸਿਆਣੀ ਬਣ।
ਚਲ ਕੋਈ ਨਹੀਂ ਤਾਈ, ਮਾਰ ਲਈ ਗੇੜਾ।
ਚੰਗਾ ਪੁੱਤ, ਜਾਂਦੀ ਹਾਂ।